ਆਂਡਿਆ ਪੰਜਾਬੀ ਦੇਖ ਰਹੇ ਹੋ ਤੁਸੀਂ ਮਹਾਂਜਲ ਜਿੱਕੀ ਇੱਕ ਬੇहद ਹੀ ਦਰਦਨਾਕ ਹਾਦਸਾ ਵਾਪਰਿਆ ਜਿੱਥੇ ਕਿ ਟ੍ਰੇਨ ਦੇ ਨਾਲ ਟੱਕਰ ਹੋ ਗਈ ਇੱਕ ਨੌਜਵਾਨ ਦੀ ਜਿਸ ਤੋਂ ਬਾਅਦ ਉਸਦੇ ਦੇ ਨਾਲ ਹੀ ਉਸਦੀ ਗਰਦਨ ਵੱਖ ਹੋ ਗਈ ਹੈ ਵੱਡਾ ਹਾਦਸਾ ਜਿਸ ਦੇ ਵਿੱਚ ਤਸਵੀਰਾਂ ਦਿਖਾਉਣ ਲਾਇਕ ਵੀ ਨਹੀਂ ਹੈ ਦੇਖ ਸਕਦੇ ਹੋ ਤੁਸੀਂ ਇਹ ਰੇਲਵੇ ਟਰੈਕ ਦੇ ਉੱਤੇ ਕਿਸ ਤਰੀਕੇ ਦੇ ਨਾਲ ਇਹ Laash ਪਈ ਹੋਈ ਸੀ ਕੁਝ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਜਿੱਥੇ ਕਿ ਇਹ ਹਾਦਸਾ ਵਾਪਰਿਆ ਦੱਸਿਆ ਜਾ ਰਿਹਾ ਹੈ

ਜਾਣਕਾਰੀ ਦੇ ਦਿੱਤੀ ਗਈ ਹੈ ਤੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਮੇਰਾ ਨਾਮ ਸੋਚਾ ਸਿੰਘ ਜੀ ਸੋਚਾ ਸਿੰਘ ਜੀ ਤੁਸੀਂ ਕਿੱਥੇ ਖੜੇ ਹੋ ਤਾਂ ਕੀ ਹਾਸਾ ਹੋਇਆ ਤੇ ਇੱਥੇ ਜੀ ਮੇਰਾ ਬੇਟਾ ਇੱਥੇ ਰੇਲ ਗੱਡੀ ਠਾ ਆ ਗਿਆ ਹਾਂ ਜੀ ਜਿੱਥੇ ਹੁਣ ਖੜੇ ਆ ਇੱਥੇ ਜੀ ਕਿੰਨੀ ਉਮਰ ਦਾ ਸੀ ਹੋਊਗਾ 24 24 ਦੇ ਲਗਭਗ ਹੋਊਗਾ ਅੱਛਾ ਜੀ ਵਿਆਹ ਵਰ ਸੀ ਨਹੀਂ ਜੀ ਕਿੱਤੇ ਵਜੋਂ ਤੁਸੀਂ ਕੀ ਕੰਮ ਕਰਦੇ ਹੋ ਅਸੀਂ ਜੀ ਮਿਹਨਤ ਮਜ਼ਦੂਰੀ ਕਰਦੇ ਜਮੀਦਾਰਾਂ ਦੇ ਧੜੀ ਤੋਂ ਪਜਾਨੇ ਆ ਕਿੰਨੇ ਬੱਚੇ ਤੁਹਾਡੇ ਬੱਚੇ ਜੀ ਮੇਰੇ ਸੀਗੇ ਪੰਜ ਸੀਗੇ ਇੱਕ ਬੇਟਾ ਦਾ ਮੇਰਾ ਘਰੇ ਪਹਿਲਾਂ ਨਿੱਕਾ ਬਿਮਾਰ ਹੋ ਕੇ ਗੁਜ਼ਰ ਗਿਆ ਸੀਗਾ ਇਹ ਦਾ ਜਹਾਸਾ ਵਾਪਰ ਗਿਆ ਦੋ ਬੇਟੇ ਮੇਰੇ ਕੋਲੇ ਹੈਗੇ ਇੱਕ ਬੇਟੀ ਆ ਤੇ ਘਰੋਂ ਕਦੋਂ ਕਿੰਨੇ ਵਜੇ ਗਿਆ ਸੀ ਇਹ ਸਾਡੇ ਲੋਕ ਘਰੋਂ ਜੀ ਤੜਕੇ ਦਾ ਨਿਕਲਿਆ ਕਰੋ ਤੇ ਉਂ ਵੀ ਲੈ ਹੀ ਰਹਿੰਦਾ ਨਹੀਂ ਜਾਂਦਾ ਸੀ ਮੰਡੇ ਕੰਮ-ਕੁਮ ਕਰਨਾ ਕੀ ਕੰਮ ਕਰਦੇ ਹੋ ਮੰਡੀ ਪਾਪ ਉਹ ਰਿਆ ਬਾਰੀਆਂ ਦਾ ਕਰਦਾ ਸੀਗਾ ਮਾੜਾ ਮੋਟਾ ਕਿਤੇ ਜਿੱਥੇ ਕਿਤੇ ਮਿਲਦਾ ਸੀ ਮਾੜਾ ਮੋਟਾ ਅੱਛਾ ਜੀ ਤੇ ਫਿਰ ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਤੁਹਾਡਾ ਬਟਾ ਇਹ ਤਾਂ ਜਦੋਂ ਪਿੰਡ ਚ ਰੋਲਾ ਪੈ ਗਿਆ ਤੇ ਕਹਿੰਦੇ ਬੰਦਾ ਆ ਗਿਆ ਬੰਦਾ ਆ ਗਿਆ ਸਾਡੇ ਪਿੰਡ ਦੇ ਜਵਾਕ ਇੱਥੇ ਆਵੇਂ ਆ ਜਾਂਦੇ ਹੋ ਫਿਰ ਜਾ ਕੇ ਸਾਨੂੰ ਕਿਸੇ ਨੇ ਘਰ ਜਾ ਕੇ ਦੱਸਿਆ ਅਸੀਂ ਤਾਂ ਹੁਣ ਕੋਤਰੀ ਬੈਠੇ ਖਾਣੇ ਕਿਸੇ ਕੰਮ ਤੇ ਗਿਆ ਜਾਂ ਕਿਤੇ ਹੋਰ ਗਿਆ ਚਲੋ ਆਜੂਗਾ ਅੱਗੇ ਵੀ ਨੇਰੇ ਹੋਏ ਆ ਜਾਂਦਾ ਸੀਗਾ ਪਰੇਸ਼ਾਨ ਸੀ ਜਾਂ ਮੈਂਟਲੀ ਸੀ ਉਹ ਮੈਂ ਥੋੜਾ ਜਿਹਾ ਸੀਗਾ ਜੀ ਨਸ਼ਾ ਪੱਤੋ ਹੀ ਕਰਦੇ ਸੀ ਕਰਦਾ ਉਹ ਮਾੜਾ ਮੋਟਾ ਪਰ ਮੇਰੇ ਸਾਹਮਣੇ ਨਹੀਂ ਸੀ ਕਰਦਾ ਜੀ ਹਾਂਜੀ ਕਿ ਡੈੱਡ ਬੋਡੀ ਲੈ ਕੇ ਆਏ ਹੋ ਕੀ ਇਹ ਸਾਰਾ ਸਟੇਟਸ ਜੋ ਜਾਣਕਾਰੀ ਫਤਿਹ ਪ੍ਰਵਾਨ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਕੀ ਫਤਿਹ ਇਹ ਸਾਨੂੰ ਰੇਲਵੇ ਪੁਲਿਸ ਤੋਂ ਕਿਤੋਂ ਬਾਲ ਸਿੰਘ ਦਾ ਫੋਨ ਆਇਆ ਸੀ ਉਹਨਾਂ ਨੇ ਸਾਨੂੰ ਫੋਨ ਕੀਤਾ ਸੀ ਵੀ ਇੱਥੇ ਚੋਟੀਆਂ ਕਲਾਂ ਫਾਟਕਾਂ ਤੇ ਇੱਕ ਡੈੱਡ ਬੋਡੀ ਆਈ ਹੈ ਉਹ ਅਸੀਂ ਲੈ ਕੇ ਆਏ ਆ ਇਹ ਗੁਰਵਿੰਦਰ ਸਿੰਘ ਨਾਂ ਦਾ ਵਿਅਕਤੀ ਹੈ ਇਹ ਚੋਟੀਆਂ ਕਲਾਂ ਦੇ ਰਹਿਣ ਵਾਲਾ ਇਹਦੇ ਪਿਓ ਦਾ ਨਾਂ ਸੁਚਾ ਸਿੰਘ ਹੈ ਇਹ ਪੱਲੇਦਾਰੀ ਦਾ ਕੰਮ ਕਰਦਾ ਸੀਗਾ ਔਰ ਇਹਨੇ ਹਰ ਕੋਸ਼ਿਸ਼ ਕੀਤੀ ਹੈ ਉਹ ਅਸੀਂ ਲੈ ਕੇ ਇੱਥੇ ਆ ਕੇ ਮੂਰਤਰੀ ਜੀ ਰੱਖੀ ਹੈ ਉਹ ਬਾਕੀ ਸਵੇਰੇ ਦੇ ਵਾਰਸ ਆਉਣਗੇ ਉਹ ਕਾਰਵਾਈ ਕਰਾ ਕੇ ਤੇ ਲੈ ਦੇਖਣ ਦੇ ਵਿੱਚ ਉਮਰ ਕਿੰਨੀ ਕਿ ਲੱਗਦੀ ਹੈ ਸਰ ਉਮਰ ਇਹਦੀ 24 ਤੋਂ 25 ਸਾਲ ਦੇ ਕਰੀਬ ਹੋ ਗਈ ਇੱਕ ਕਿਹੜੇ ਪਿੰਡ ਦਾ ਰਹਿਣ ਵਾਲਾ ਲੱਗ ਰਿਹਾ ਜੀ ਝੂਟੀਆਂ ਕਲਾਂ ਦੇ ਰਹਿਣ ਵਾਲਾ ਜੀ ਕਿੰਨੀ ਪਰਿਵਾਰਿਕ ਦਾ ਪਤਾ ਲੱਗੇ ਕੁਛ ਕਿੰਨੀ ਜੀ ਪਰਿਵਾਰ ਇਹਦਾ ਫਾਦਰ ਉੱਥੇ ਹੀ ਸੀਗਾ ਜੀ ਜਦੋਂ ਲੈ ਕੇ ਜਾਂਦਾ ਪਿੰਡ ਦੀ ਪੰਚਾਇਤ ਵੀ ਉੱਥੇ ਹੀ ਉਹ ਅਸੀਂ ਲਿਆ ਕੇ ਤੇ ਇੱਥੇ ਸਿਵਲ ਹਸਪੀਟਲ ਵਿੱਚ ਰੱਖਦੀ ਹੈ। ਮੇਰਾ ਈਐਸਏ ਸਰਜੀਤ ਸਿੰਘ ਹੈ ਜੀ। ਸਰਜੀਤ ਸਿੰਘ ਜੀ ਇੱਕ ਰੇਲਵੇ ਦੇ ਉੱਤੋਂ ਬੋਡੀ ਮਿਲੀ ਹੈ। ਕਿੱਥੋਂ ਮਿਲੀ ਹੈ? ਕੀ ਸਥਿਤੀ ਹੈ? ਕੀ ਹੈ ਸਟੇਟਸ? ਇਹ ਜੀ ਸਾਨੂੰ ਸਟੇਸ਼ਨ ਮਾਸਟਰ ਡਕਰੂ ਦੀ ਮੈਸੇਜ ਮਿਲ ਰਿਹਾ ਸੀਗਾ। ਜੀ। ਵੀ ਚੋਟੀਆਂ ਫਾਟਕ ਦੇ ਇੱਕ ਲਾਗੇ ਕਿਲੋਮੀਟਰ ਨੰਬਰ 8889 ਤੇ ਪਾਵਰ ਦੇ ਨਾਲ ਕੋਈ ਇੱਕ ਵਿਅਕਤੀ ਟਕਰਾਇਆ ਤੇ ਉੱਥੇ ਮੌਕੇ ਤੇ ਆਏ ਆ ਤੇ ਉਹਦੀ ਮੌਤ ਹੋ ਚੁੱਕੀ ਹੈ। ਤੇ ਹੁਣ ਸਮਾਜ ਸੇਵਾ ਸੁਸਾਇਟੀ ਦੇ ਮਦਦ ਨਾਲ ਅੱਛਾ ਉਹ ਚਾਕੇ ਸਿਵਲ ਹਸਪਤਲ ਮੋਤੀਚ ਰਖਵਾਉਣ ਲੱਗੇ ਆਂ ਅਗਲੀ ਕਾਰਵਾਈ ਕੱਲ ਨੂੰ ਕਿਉਂ ਅਮਰ ਚਿੱਲਿਆ ਨਹੀਂ ਜਾਊਗੀ ਕਿੰਨੀ ਕੁਮਰ ਦਾ ਇਹ ਦੇਖਣ ਨੂੰ ਲੱਗਦਾ ਸੀਗਾ ਸਰਦਾਰ ਜੀ ਮੋਨਾ ਇਹ 23 24 ਸਾਲ ਦਾ ਮੋਨਾ ਹੈ ਮੁੰਡਾ ਲੜਕਾ ਹੈ ਤੇ ਚੋਟੀਆਂ ਕਲਾਂਦਾ ਹੀ ਇਹ ਸਾਨੂੰ ਪਤਾ ਲੱਗਿਆ ਵੀ ਇੱਥੋਂ ਲਈ ਹੈ WhatsApp ਨੂੰ ਮੇਰੇ ਪਤਾ ਲੱਗਾ ਤੁਹਾਨੂੰ ਜੀ ਹਾਂਜੀ WhatsApp ਮੌਕੇ ਤੇ ਹੀ ਹੈ ਜੀ ਉਹਨਾਂ ਦਾ ਕੀ ਕਹਿਣਾ ਕੁਝ ਉਹਨਾਂ ਨੇ ਕਹਿਣਾ ਜੀ ਇਹ ਦਿਮਾਗੀ ਪ੍ਰੇਸ਼ਾਨ ਰਹਿੰਦਾ ਸੀਗਾ ਜੀ ਤੇ ਬਾਕੀ ਅਗਲੀ ਤਫ਼ਤੀਸ਼ ਕੱਲ ਕਰਾਂਗੇ ਜੀ ਮੌਕੇ ਤੇ ਤੁਸੀਂ ਆ ਕੇ ਕੀ ਦੇਖਿਆ ਆਕੇ ਦੇਖਿਆ ਜੀ ਇਹ ਜਿਹੜੀ ਧੌਣ ਹੈ ਇਹਦੀ ਥੜ ਨਾਲੋਂ ਅਲੱਗ ਹੈ ਖੁਦ ਕਿਸੇ ਕੀਤੀ ਹੋਈ ਹੈ ਇਹ ਜਪਦੀ ਹੈ